ਇਹ ਗਾ। ਬਤਾਉਂਦੇ ਆ ਕਿ ਕਿਹੜੀ ਜਗ੍ਹਾੋਂ ਲੈ ਆਉਂਦੇ ਆ। ਉਹ ਨੋਟ ਕਰਾਂਗੇ। ਬਤਾਉਂਦੇ ਆ ਕਿ ਕਿਹੜੀ ਜਗ੍ਹਾੋਂ ਲੈ ਆਉਂਦੇ ਆ। ਅੱਗੇ ਜੇ ਹਮਨੂੰ ਕੋਈ ਮਾਮਲਾ ਹੋਵੇ। ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕਰਤ ਸਾਹਿਬ ਆਈਪੀਐਸ ਅਤੇ ਸ਼੍ਰੀ ਅਜੀਤ ਗਾਂਧੀ ਆਈਪੀਐਸ ਐਸਪੀਡੀ ਸਾਹਿਬ ਜੀ ਵੱਲੋਂ ਇੱਕ ਵਿਸ਼ੇਸ਼ ਮਹਿਮ ਚਲਾਇਆ ਗਿਆ ਨਸੀਬ ਰੋਧ। ਜਿਹੜੇ ਅਮਸਰ ਨੇ ਤਸਕਰ ਨੇ ਅਤੇ ਹੋਰ ਗੈਰਕਾਨੂੰਨੀ ਅਮਸਰ ਰਬੋਦ ਕਿਉਂਕਿ ਲੋਕ ਸਭਾ ਇਲੈਕਸ਼ਨ ਚੱਲ ਰਹੇ ਨੇ ਅਤੇ ਤੁਕਉਣ ਜਾਤਾ ਲਾਗੂ ਹੋਇਆ ਹੋਇਆ ਵਾ ਇਸੇ ਤਹਿਤ ਕਾਰਵਾਈ ਕਰਦੇ ਹੋਏ ਇਨਚਾਰਜ ਏ2 ਇੰਸਪੈਕਟਰ ਕਰਨਦੀਪ ਸਿੰਘ ਨੇ ਆਪਣੀ ਟੀਮ ਦੇ ਨਾਲ ਇੱਕ ਔਰਤ ਵੀਨਾ ਅਤੇ ਉਸਦਾ ਲੜਕਾ ਕਰਨ ਨੂੰ ਕਾਬੂ ਕੀਤਾ ਵਾ ਜੋ ਧਵਨ ਕਲੋਨੀ ਫੋਜਪੁਰ ਦੇ ਰਹਿਣ ਵਾਲੇ ਨੇ ਇਹਨਾਂ ਤੋਂ ਬਿੱਲੂ ਟਾਪੇ ਮਾਰਟਨ ਤੋਂ ਕਾਬੂ ਕੀਤਾ ਤੇ 100 ਗ੍ਰਾਮ ਹੀਰੇ ਨਰੰਦ ਕੀਤੀ ਹੈ ਜਿਹੜੀ ਔਰਤ ਵੀਨਾ ਵਾ ਇਹਦੇ ਵਿਰੁੱਧ ਕਥਾਣਾ ਸਿਟੀ ਫੋਜਪੁਰ ਦੇ ਵਿੱਚ ਪਹਿਲਾਂ ਵੀ ਮਗੱਤਮਾ ਦਰਜ ਹੈ ਐਨ ਡੀ ਬੀ ਐਸ ਦਾ ਇਹ ਕਿ ਕਿਥੋਂ ਨਸ਼ਾ ਲੈ ਕੇ ਜਾਂਦੇ ਸੀ ਕਿੱਥੇ ਜਾ ਰਹੇ ਸੀ ਉਹਦੀ ਸੋਨੀ ਤਕਤੀਸ ਚੱਲ ਰਹੀ ਹੈ ਹੋਰ ਐਮ ਕਲਾਸੇ ਹੋਣਗੇ ਤੇ ਅ ਸਰ ਨੂੰ ਪਤਾ ਲੱਗੇ ਕਿ ਕਿੰਨੀ ਕਿਤੇਰ ਤੋਂ ਕੰਮ ਕਰਦੇ ਇਹ ਤੇ ਭੰਡੇ ਕਿਵੇਂ ਆਈ ਸੀ ਉਹ ਵੈਰੀਫਾਈ ਕਰ ਰਹੇ ਆ ਜੀ ਇਹ ਤਾਂ ਰਮਾਨ ਲੈ ਕੇ ਜ ਤਸਦੀਕ ਕਰ ਰਹੇ ਕਿ ਕਿਨੂੰ ਕਿਨੂੰ ਸਪਲਾਈ ਕਰਨਾ ਸੀ ਬੈਕਵਰਡ ਫਾਰਵਰਡ ਲਿੰਕ ਦੀ ਤਸਦੀਕ ਕਰ ਰਹੇ ਆ